ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ ਦੋਸਤੋ, ਮੈਂ ਅੱਜ ਇੱਕ ਛੋਟੀ ਸੋਚ ਨੂੰ ਬਿਆਨ ਕਰਦੀ ਹੋਈ ਸਟੋਰੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਈ ਹਾਂ। ਇਹ ਸਟੋਰੀ ਇੱਕ ਧੀ ਦੀ ਹੈ। ਮੈਂ ਆਸ ਕਰਾਂਗੀ ਤੁਸੀਂ ਇਸ ਸਟੋਰੀ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ। ਹਾਂਜੀ ਦੋਸਤੋ, ਪੋਹ ਦਾ ਮਹੀਨਾ ਸੀ, ਲੋਹੜੇ ਦਾ ਪਾਲਾ ਸੀ। ਹਜੇ ਮੈਂ ਅੱਖਾਂ ਖੋਲੀਆਂ ਵੀ ਨਹੀਂ ਸੀ ਕਿ ਮੇਰੀ ਆਵਾਜ਼ ਸੁਣ ਕੇ ਮੇਰੀ ਦਾਦੀ ਨੇ ਅੱਖਾਂ ਬੰਦ ਕਰ ਲਈਆਂ। ਸਟਾਫ ਨਰਸ ਦੇ ਚਿਹਰੇ ਤੋਂ ਉਮੀਦ ਦੀ ਕਿਰਨ ਖਤਮ ਹੋ ਗਈ। ਉਹਨੇ ਵਿਚਾਰੀ ਨੇ ਬਹੁਤ ਕੁਝ ਸੋਚ ਰੱਖਿਆ ਸੀ ਕਿ ਗਿਆਰਾਂ ਸੌ ਰੁਪਏ ਸ਼ਗਨ ਲਵੇਗੀ ਜਦੋਂ ਮੁੰਡਾ ਹੋਵੇਗਾ। ਸੋ ਉਹ ਸ਼ਾਇਦ ਮੈਨੂੰ ਕੋਸ ਰਹੀ ਸੀ। ਉਸ ਦੇ ਅੱਖਾਂ ਵਿੱਚ ਦੋ ਮਿੰਟ ਪਹਿਲਾਂ ਪੈਦਾ ਹੋਈ ਨਫ਼ਰਤ ਮੈਂ ਮਹਿਸੂਸ ਕਰ ਸਕਦੀ ਸੀ। ਚਲੋ ਉਹ ਤਾਂ ਗੈਰ ਸੀ, ਪਰ ਮੇਰੇ ਪਿਤਾ ਦੀ ਗੱਲ ਕਰੀਏ, ਉਸ ਨੂੰ ਮੈਨੂੰ ਦੇਖਣ ਦੀ ਕੋਈ ਤਾਂਘ ਨਹੀਂ ਸੀ। ਉਸ ਨੂੰ ਜਦੋਂ ਪਤਾ ਲੱਗਿਆ ਕਿ ਕੁੜੀ ਪੈਦਾ ਹੋਈ ਹੈ, ਉਸ ਦੇ ਮੂੰਹ ਦੀਆਂ ਹਵਾਈਆਂ ਉੱਡ ਗਈਆਂ। ਮਾਣਯੋਗ ਪਾਪਾ ਜੀ ਨੂੰ ਕੋਈ ਟਾਈਮ ਨਹੀਂ ਸੀ। ਉਹਨਾਂ ਨੂੰ ਤਾਂ ਪੈਸਿਆਂ ਦਾ ਹਿਸਾਬ ਕਿਤਾਬ ਲਾਉਣ ਦੀ ਪਈ ਸੀ, ਹਸਪਤਾਲ ਦੇ ਬਿੱਲ ਦੀ ਅਤੇ ਮੇਰੇ ਵਿਆਹ ਦੀ ਫਿਕਰ ਵੀ ਉਸੇ ਸਮੇਂ ਹੀ ਹੋ ਗਈ ਸੀ ਜਦੋਂ ਮੈਂ ਜਨਮ ਲਿਆ ਸੀ। ਐਨੇ ਨੂੰ ਮੈਨੂੰ ਮੇਰੀ ਮਾਂ ਦੇ ਕੋਲ ਭੇਜ ਦਿੱਤਾ ਗਿਆ। ਜਦੋਂ ਮੇਰੀ ਮਾਂ ਕੋਲ ਗਈ ਤਾਂ ਮੈਨੂੰ ਥੋੜਾ ਜਿਹਾ ਸਕੂਨ ਮਿਲਿਆ, ਥੋੜਾ ਜਿਹਾ ਪਿਆਰ ਮਿਲਿਆ। ਹਾਲੇ ਮੈਂ ਦੁੱਧ ਦੀ ਪਹਿਲੀ ਘੁੱਟ ਹੀ ਭਰੀ ਸੀ ਕਿ ਐਨੇ ਨੂੰ ਮੇਰੀ ਦਾਦੀ ਮਾਂ ਵੱਡੀ ਤਾਈ ਨੂੰ ਕਹਿਣ ਲੱਗੀ ਕਿ ਬਹੂ ਨੇ ਢਿੱਡ ਵੀ ਪੜਵਾਇਆ ਪਰ ਚੰਗੀ ਚੀਜ਼ ਵੀ ਨਹੀਂ ਹੋਈ। ਯਕੀਨ ਕਰਿਓ, ਦੁੱਧ ਦੀ ਘੁੱਟ ਮੇਰੇ ਮੂੰਹ ਵਿੱਚ ਰਹਿ ਗਈ, ਕਿਉਂਕਿ ਮੇਰੀ ਸਾਰੀ ਭੁੱਖ ਤਾਂ ਮੇਰੀ ਪਿਆਰੀ ਦਾਦੀ ਦੇ ਬੋਲਾਂ ਨੇ ਹੀ ਮਿਟਾ ਦਿੱਤੀ ਸੀ। ਮੈਂ ਛੋਟੀ ਸੀ ਨਾ, ਆਪਣਾ ਦਰਦ ਬੋਲ ਕੇ ਨਹੀਂ ਦੱਸ ਸਕਦੀ। ਇੱਕੋ ਕੰਮ ਜੋ ਜੱਗ ਅਨੁਸਾਰ ਕੁੜੀਆਂ ਨੂੰ ਆਉਂਦਾ, ਮੈਂ ਰੋਣਾ ਸ਼ੁਰੂ ਕਰ ਦਿੱਤਾ। ਕੁਝ ਟਾਈਮ ਬਾਅਦ ਡਾਕਟਰਨੀ ਆਈ, ਮੇਰਾ ਚੈੱਕਅਪ ਸ਼ੁਰੂ ਕਰ ਦਿੱਤਾ। ਪਰ ਉਹਨੂੰ ਕੌਣ ਸਮਝਾਵੇ ਮੈਨੂੰ ਦਵਾਈ ਦੀ ਨਹੀਂ ਬਲਕਿ ਪਿਆਰ ਦੀ ਲੋੜ ਆ। ਐਨੇ ਨੂੰ ਵੱਡੀ ਤਾਈ ਬੋਲੀ, ਕੁੜੀਆਂ ਕੋਲ ਰੋਣ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਸਾਡੇ ਚੰਨੇ ਦੀ ਜੇਠੀ ਕੁੜੀ ਨੇ ਕਪੱਤੀ ਨੇ ਸਾਰਾ ਹਸਪਤਾਲ ਸਿਰ ਤੇ ਚੁੱਕ ਲਿਆ ਸੀ। ਫਿਰ ਇੱਕ ਨਿੱਕਾ ਜਿਹਾ ਹੱਥ ਮੇਰੇ ਹੱਥ ਦੇ ਨੇੜੇ ਆਇਆ। ਉਸਨੇ ਮੇਰੇ ਹੱਥ ਨੂੰ ਫੜਿਆ। ਕਿੰਨੀ ਸੋਹਣੀ ਆ ਹਨਾ? ਮੈਂ ਨਫ਼ਰਤ ਨਾਲ ਭਰੇ ਚਿਹਰਿਆਂ ਅਤੇ ਹਸਪਤਾਲ ਦੀ ਛੱਤ ਤੋਂ ਬਾਅਦ ਪਹਿਲੀ ਵਾਰ ਖੁਸ਼ੀ ਨਾਲ ਭਰਿਆ ਆਪਣੇ ਵੀਰ ਦਾ ਚਿਹਰਾ ਦੇਖਿਆ। ਮੈਂ ਵੀ ਚਾਹੁੰਦੀ ਸੀ ਕਿ ਮੇਰੇ ਮੰਮਾ ਪਾਪਾ ਆਪਣੀ ਜੰਮੀ ਧੀ ਨੂੰ ਪਹਿਲੀ ਵਾਰ ਦੇਖ ਪਿਆਰ ਵਾਲੀ ਨੋਕ-ਝੋਕ ਕਰਨ ਤੇ ਕਹਿਣ, ਇਸ ਦਾ ਨੱਕ ਮੇਰੇ ਵਰਗਾ, ਮੱਥੇ ਤੋਂ ਜਮਾਂ ਆਪਦੀ ਦਾਦੀ ਤੇ ਗਈ ਆ, ਅੱਖਾਂ ਦੇਖ ਮੋਟੀਆਂ-ਮੋਟੀਆਂ ਜਮਾਂ ਤੇਰੇ ਵਰਗੀਆਂ। ਪਰ ਅਫਸੋਸ, ਮੇਰੀ ਉਮੀਦ ਭੇਦ ਭਰੇ ਹਾਲਾਤਾਂ ਵਿੱਚ ਨੱਪੀ ਰਹਿ ਗਈ। ਘਰੇ ਮੈਂ ਆਪਣੇ ਪਿਤਾ ਦੇ ਪੈਦਾ ਹੋਈ, ਪਰ ਸੋਗ ਸਾਰੇ ਪਿੰਡ ਵਿੱਚ ਹੋਇਆ, ਆਖੇ ਵਿਚਾਰੇ ਗੁਰਨਾਮੇ ਦੇ ਘਰ ਕੁੜੀ ਹੋ ਗਈ।
ਮੇਰੀ ਮਾਂ ਨੂੰ ਜਣੇਪੇ ਬਾਅਦ ਪੰਜੀਰੀ ਤਾਂ ਕੀ, ਦਲੀਆ ਤੱਕ ਨਸੀਬ ਨਹੀਂ ਹੋਇਆ। ਨਾ ਹੀ ਮੇਰੀ ਵਿਚਾਰੀ ਮਾਂ ਨੂੰ ਕਿਸੇ ਭੂਆ ਮਾਸੀ ਨੇ ਵਧਾਈ ਦਿੱਤੀ। ਨਵਾਂ ਸੂਟ ਤਾਂ ਅੰਗ ਦੇ ਨਾਲ ਲਾ ਕੇ ਕੀ ਦੇਖਣਾ ਸੀ। ਉਹ ਤਾਂ ਮਹਾਰਾਜ ਭਲਾ ਕਰੇ ਮਾਸੀ ਜੀ ਦਾ, ਜਿਸਨੇ ਫੋਕੀ ਸੁਲਾਹ ਤਾਂ ਮਾਰੀ, ਕਿਹਾ, ਐਵੇਂ ਨਾ ਫਿਕਰ ਕਰੋ ਭੈਣ ਜੀ, ਕੀ ਪਤਾ ਇਹਨੇ ਵਿਚਾਰੀ ਨੇ ਕਿੰਨੇ ਕੁ ਚੰਗੇ ਕਰਮ ਲਿਖਾਏ ਆ। ਜ਼ਿਆਦਾ ਗੱਲ ਆ ਤਾਂ ਕੁੜੀ ਸਾਨੂੰ ਦੇ ਦਿਓ, ਸਾਡੇ ਕਰਮੇ ਦੇ ਰੱਖੜੀ ਬੰਨ੍ਹਿਆ ਕਰੂ। ਐਨੇ ਨੂੰ ਮੇਰਾ ਵੀਰ ਬੋਲਿਆ, ਕਿਉਂ, ਮੇਰੇ ਰੱਖੜੀ ਕੌਣ ਬੰਨੂ ਫਿਰ? ਹੌਲੀ ਹੌਲੀ ਮੈਂ ਰਚ ਮਿਚ ਗਈ। ਸਾਰੇ ਪਿਆਰ ਕਰਨ ਲੱਗ ਪਏ। ਜੇ ਵੀਰ ਦੇ ਜਨਮ ਦਿਨ ਤੇ ਕੇਕ ਕੱਟਦੇ ਤਾਂ ਮੈਨੂੰ ਕਦੇ ਮਿਲ ਜਾਂਦਾ, ਕਦੇ ਸੂਟ ਮਿਲ ਜਾਂਦਾ। ਹੌਲੀ ਹੌਲੀ ਮੈਂ ਸੰਤਾਪ ਹੰਢਾ ਕੇ ਸਤਾਰਾਂ ਅਠਾਰਾਂ ਵਰ੍ਹਿਆਂ ਦੀ ਹੋ ਗਈ। ਭਾਵੇਂ ਅੱਗੇ ਨਾਲੋਂ ਜ਼ਿਆਦਾ ਪਿਆਰ ਕਰਦੇ ਸੀ, ਪਰ ਸਾਰੇ ਟੱਬਰ ਨੂੰ ਮੇਰੇ ਵਰਤਮਾਨ ਨੂੰ ਛੱਡ ਕੇ ਮੇਰੇ ਭਵਿੱਖ ਦੀ, ਮੇਰੇ ਵਿਆਹ ਦੀ ਚਿੰਤਾ ਸੀ। ਹਰ ਕੋਈ ਮੇਰੇ ਤੇ ਗੁੱਝੀ ਨਿਗਰਾਨੀ ਰੱਖਦਾ। ਕਈ ਵਾਰ ਘਰ ਜੇਲ੍ਹ ਵਾਂਗੂ ਮਹਿਸੂਸ ਹੁੰਦਾ। ਇੱਥੋਂ ਤੱਕ ਗੁਆਂਢ ਦੇ ਪਿੰਡ 'ਚ ਕਿਸੇ ਕੁੜੀ ਨੇ ਕੋਰਟ ਮੈਰਿਜ ਕਰਵਾ ਲਈ। ਹੁਣ ਜੇ ਭੁੱਲ ਭੁਲੇਖੇ ਗਲਤ ਨੰਬਰ ਵੀ ਆ ਜਾਵੇ, ਕਈ ਵਾਰ ਸਾਰੇ ਮੇਰੇ ਵੱਲ ਦੇਖਣ ਲੱਗ ਪੈਂਦੇ ਆ। ਉਸ ਟਾਈਮ ਪਾਪਾ ਦੀ ਅੱਖ ਦੀ ਘੂਰ ਮੈਂ ਮਹਿਸੂਸ ਕਰ ਲੈਂਦੀ ਹਾਂ। ਵੀਰੇ ਦੇ ਲੱਖ ਸਮਝਾਉਣ ਤੇ ਵੀ ਦਾਦੀ ਮਾਂ ਮੈਨੂੰ ਕਾਲਜ ਤੱਕ ਛੱਡਣ ਜਾਂਦੀ ਆ, ਪਰ ਮੇਰਾ ਵੀਰ ਅੱਜ ਵੀ ਮੈਨੂੰ ਓਨਾ ਪਿਆਰ ਹੀ ਕਰਦਾ ਤੇ ਇੱਕ ਗੁੱਡੀ ਸਮਝਦਾ। ਹਰ ਕੋਈ ਵਿਤਕਰਾ ਕਰਦਾ ਸੀ, ਪਰ ਮੇਰੇ ਵੀਰ ਨਾਲ ਕੋਈ ਐਸੀ ਤਕਰਾਰ ਮੇਰੀ ਨਹੀਂ ਹੋਈ। ਹਾਂ, ਹਾਸੇ ਖੇਡੇ ਵਿੱਚ ਹਰ ਰੋਜ਼ ਤੂੰ ਤੂੰ ਮੈਂ ਤਾਂ ਹੁੰਦੀ, ਪਰ ਮੇਰਾ ਵੀਰ ਮੈਨੂੰ ਪਿਆਰ ਕਰਦਾ ਸੀ। ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਈ ਕਿ ਸਕੂਲ 'ਚ ਪੰਜਾਬੀ ਵਾਲੀ ਭੈਣ ਜੀ ਕਹਿੰਦੀ ਹੁੰਦੀ ਸੀ ਕਿ ਉਮੀਦ ਸ਼ਬਦ ਤੇ ਦੁਨੀਆ ਕਾਇਮ ਹੈ, ਪਰ ਮੈਂ ਜਦੋਂ ਵੀ ਉਮੀਦ ਸ਼ਬਦ ਸੁਣਦੀ ਹਾਂ, ਮੇਰਾ ਦਮ ਘੁੱਟਦਾ। ਪਾਪਾ ਜੀ ਕਹਿੰਦੇ ਨੇ, ਸਹੁਰੇ ਘਰ ਜਾ ਕੇ ਸਾਡੇ ਤੋਂ ਕੋਈ ਉਮੀਦ ਨਾ ਰੱਖੀਂ। ਗਲਤੀ ਹੋਣ ਤੇ ਦਾਦੀ ਮਾਂ ਹਮੇਸ਼ਾ ਕਹਿੰਦੀ ਆ ਕਿ ਤੇਰੇ ਤੋਂ ਇਹੀ ਉਮੀਦ ਸੀ। ਵੀਰਾ ਕਹਿੰਦਾ, ਤੇਰੇ ਤੋਂ ਇਹ ਉਮੀਦ ਨਹੀਂ ਸੀ। ਮੇਰੀ ਵਿਚਾਰੀ ਮਾਂ ਹਮੇਸ਼ਾ ਕਹਿੰਦੀ ਹੈ, ਪੁੱਤ, ਤੇਰੇ ਤੋਂ ਸਾਨੂੰ ਬਹੁਤ ਉਮੀਦਾਂ ਨੇ। ਡਰ ਰਹਿੰਦਾ ਕਿਤੇ ਮੇਰੀ ਜ਼ਿੰਦਗੀ ਇਸ ਉਮੀਦ ਸ਼ਬਦ 'ਚ ਉਲਝ ਕੇ ਨਾ ਰਹਿ ਜਾਵੇ। ਪਰ ਕਦੇ ਕਿਸੇ ਨੇ ਮੇਰੀਆਂ ਉਮੀਦਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਨਹੀਂ ਕੀਤੀ। ਹਰ ਰੋਜ਼ ਘੁੱਟ-ਘੁੱਟ ਕੇ ਜ਼ਿੰਦਗੀ ਦੇ ਹਰ ਪਲਾਂ ਵਿੱਚ ਮੈਂ ਮਰਦੀ ਹਾਂ। ਪਰ ਮੈਂ ਹੁਣ ਸੋਚ ਰੱਖਿਆ ਕਿ ਮੇਰੀ ਜ਼ਿੰਦਗੀ ਦਾ ਮਕਸਦ ਕੀ ਹੈ। ਹੁਣ ਸਾਹਮਣੇ ਘਰ ਵਾਲੀ ਚਾਚੀ ਕੀ ਕਹਿੰਦੀ ਆ, ਜੈਲਦਾਰਾਂ ਦੀ ਬੁੜੀ ਕੀ ਕਹਿੰਦੀ ਆ, ਜਾਂ ਕੋਈ ਹੋਰ, ਮੈਨੂੰ ਕੋਈ ਫ਼ਰਕ ਨਹੀਂ ਪੈਂਦਾ। ਕਿਸੇ ਨੇ ਠੀਕ ਹੀ ਕਿਹਾ ਹੈ ਕਿ ਜੇ ਤੁਸੀਂ ਰਾਹ ਵਿੱਚ ਭੌਂਕਣ ਵਾਲੇ ਕੁੱਤੇ ਦੇ ਰੋੜਾ ਮਾਰਨ ਲੱਗ ਪਏ ਤਾਂ ਮੰਜ਼ਿਲ ਤੇ ਕਿਵੇਂ ਪਹੁੰਚੋਗੇ? ਜ਼ਿੰਦਗੀ ਤਾਂ ਚੱਲਦੀ ਰਹਿਣੀ ਆ, ਹਰ ਰੋਜ਼ ਨਵੇਂ ਰਸਤੇ ਹੋਣਗੇ। ਸੁਭਾਵਿਕ ਆ ਕਿ ਰਸਤੇ ਨਵੇਂ ਕਠਿਨਾਈਆਂ ਵੀ ਹੋਣਗੀਆਂ ਤੇ ਨਵੀਆਂ ਔਕੜਾਂ ਵੀ। ਇਹਨਾਂ ਨੂੰ ਪਾਸੇ ਕਰਕੇ ਮੰਜ਼ਿਲ ਤੇ ਪਹੁੰਚਣ ਵਾਲੇ ਸਹੀ ਰਸਤੇ ਨੂੰ ਕਿਵੇਂ ਬਣਾਉਣਾ, ਇਹ ਮੈਨੂੰ ਜ਼ਿੰਦਗੀ ਨੇ ਬਾਖੂਬੀ ਸਮਝਾ ਦਿੱਤਾ। ਬਸ ਹੁਣ ਬਹੁਤ ਹੋ ਗਿਆ। ਹੁਣ ਮੈਂ ਸੰਘਰਸ਼ ਤੇ ਵਿਤਕਰੇ ਨਾਲ ਭਰੀ ਜ਼ਿੰਦਗੀ ਨੂੰ ਜਵਾਬ ਦੇਣ ਲਈ ਹਰ ਪਲ ਤਿਆਰ ਹਾਂ। ਮੁੱਕਦੀ ਗੱਲ, ਮਾਂ ਦੀ ਕਰਮਾਂ ਵਾਲੀ, ਵੀਰ ਦੀ ਗੁੱਡੀ, ਦਾਦੀ ਮਾਂ ਦੀ ਸਿੱਧਰੀ ਦਾ ਸਮਾਜ ਵਿੱਚ ਇੱਕ ਨਾਮ ਹੈ। ਮੈਂ ਉਸ ਨਾਮ ਨੂੰ ਬਣਾਵਾਂਗੀ। ਇਸ ਜਿਸਨੇ ਮੇਰੇ ਜਨਮ ਤੋਂ ਲੈ ਕੇ ਹੁਣ ਤੱਕ ਮੇਰੇ ਜਜ਼ਬਾਤਾਂ ਦੀ ਕਦਰ ਕੀਤੀ ਆ, ਜੋ ਗਮ ਸੰਤਾਪ ਮੈਂ ਜ਼ਿੰਦਗੀ ਦੇ ਵਿੱਚ ਹੰਢਾਇਆ, ਉਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਜਿਉਂਦਾ ਰਹੇ ਮੇਰਾ ਵੀਰ, ਰੱਬ ਤੈਨੂੰ ਸੋਹਣੀ ਵਹੁਟੀ ਦੇਵੇ। ਮੈਂ ਆਸ ਕਰਦੀ ਹਾਂ ਕਿ ਸਮਾਜ ਵਿੱਚ ਵੱਧ ਰਹੇ ਅਗਿਆਨਤਾ ਕਾਰਨ ਔਰਤ ਵਰਗ ਪੀੜ੍ਹੀਆਂ ਤੋਂ ਚੱਲਦੇ ਆ ਰਹੇ ਵਿਤਕਰੇ ਨੂੰ ਖਤਮ ਕਰਕੇ ਆਉਣ ਵਾਲੀ ਪੀੜ੍ਹੀ ਨੂੰ ਗਿਰਾਵਟ ਤੋਂ ਜਾਣ ਤੋਂ ਰੋਕੇਗਾ। ਹਾਂਜੀ ਦੋਸਤੋ, ਅੱਜ ਦੀ ਸਟੋਰੀ ਤੁਸੀਂ ਸੁਣੀ। ਇਸ ਸਟੋਰੀ ਦੇ ਅੰਦਰ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਇੱਕ ਬੱਚੀ ਦੇ ਨਾਲ ਬਚਪਨ ਤੋਂ ਲੈ ਕੇ ਜਵਾਨੀ ਤੱਕ ਵਿਤਕਰਾ ਹੁੰਦਾ, ਉਹ ਵਿਤਕਰੇ ਦੇ ਅੰਦਰ ਹੀ ਜਿਉਂਦੀ ਹੈ। ਇਹ ਸਟੋਰੀ ਇੱਕ ਛੋਟੀ ਸੋਚ ਨੂੰ ਬਿਆਨ ਕਰਦੀ ਹੈ, ਜਿਸ ਦੇ ਅੰਦਰ ਲੜਕਾ ਤੇ ਲੜਕੀ ਨੂੰ ਬਰਾਬਰ ਨਹੀਂ ਸਮਝਿਆ ਜਾਂਦਾ। ਇਸ ਤਰ੍ਹਾਂ ਨਾ ਕਰੋ, ਲੜਕਾ ਤੇ ਲੜਕੀ ਨੂੰ ਬਰਾਬਰ ਸਮਝੋ, ਸਮਾਨ ਅਧਿਕਾਰ ਦਿਓ, ਕਿਉਂਕਿ ਲੜਕੀਆਂ ਹਰ ਜਗ੍ਹਾ ਲੜਕਿਆਂ ਤੋਂ ਅੱਗੇ ਨੇ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।